ਜੀ ਸਾਡੀ ਅੱਜ ਦੀ ਚਰਚਾ ਦਾ ਵਿਸ਼ਾ ਉਹਨਾਂ ਸੰਗਤਾਂ ਲਈ ਹੈ ਜੋ ਰੋਜ਼ਾਨਾ ਗੁਰੂ ਦਾ ਨਾਮ ਜਪਦੇ ਨੇ ਗੁਰੂ ਦੀ ਗੁਰਬਾਣੀ ਪੜ੍ਹਦੇ ਨੇ ਜਾਂ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ ਅਤੇ ਨਾਲ ਹੀ ਸੰਗਜ ਜੀ ਉਹ ਲੋਕ ਵੀ ਜੋ ਰੋਜ਼ਾਨਾ ਅਮ੍ਰਿਤ ਵੇਲੇ ਉੱਠਦੇ ਤੇ ਮੂਲ ਮੰਤਰ ਜੀ ਦਾ जाप ਕਰਦੇ ਨੇ ਸੋ ਸੰਗਜ ਜੀ ਸਭ ਨੂੰ ਮੂਲ ਮੰਤਰ ਸਿੱਧਾ ਜਾਪ ਤੇ ਨਾਲ ਨਾਲ ਇਸ ਪੰਕਤੀ ਦਾ ਵੀ ਜਾਪ ਕਰਨਾ ਚਾਹੀਦਾ ਹੈ ਸੰਗਤ ਜੀ ਸਾਡੇ ਮਹਾਪੁਰਸ਼ਾਂ ਨੇ ਸਾਨੂੰ ਇਹ ਹੀ ਪੰਕਤੀਆਂ ਸੁਣਾ ਕੇ ਸਾਡੇ ਜੀਵਨ ਨੂੰ ਸਰਲ ਕਰੰਦੇ ਆਸਾਨ ਤਰੀਕੇ ਦੱਸੇ ਨੇ ਅਸੀਂ ਸਾਰੀਆਂ ਖੁਸ਼ੀਆਂ ਗ੍ਰਹਿਣ ਕਰ ਸਕਦੇ ਹਾਂ ਸੰਗਤ ਜੀ ਇਹ ਹੀ ਸ਼ਬਦ ਉਹਨਾਂ ਲੋਕਾਂ ਲਈ ਹੈ ਜੋ ਮੂਲਮਤਰ ਜੀਦਾ ਜਾਪ ਕਰਦੇ ਹਨ ਜਾਂ ਸੰਗਤ ਜੀ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ ਸੋ ਸੰਗਤ ਜੀ ਜੇਕਰ ਉਹ ਇਸ ਪੰਕਤੀ ਨਾਲ ਸ਼ੁਰੂ ਕਰਦੇ ਹਨ ਤਾਂ ਸੰਗਤ ਜੀ ਅਕਾਲ ਪੁਰਖ ਸੱਚੇ ਗੁਰੂ ਉਹਨਾਂ ਉਤੇ ਬੇਅੰਤ ਬਖਸ਼ਿਸ਼ਾਂ ਦੀ ਵਰਖਾ ਕਰਨਗੇ ਸੰਗਤ ਜੀ ਇਹ ਕਿਹੜਾ ਸ਼ਬਦ ਹੈ ਇਹ ਕਿਹੜੀ ਪੰਕਤੀ ਹੈ ਅਤੇ ਅਸੀਂ ਇਸ ਪੰਕਤੀ ਦਾ ਆ ਜਪ ਕਦੋਂ ਕਰ ਸਕਦੇ ਹਾਂ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਸਭ ਬਾਰੇ ਗੱਲਾਂ ਕਰਾਂਗੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਸੰਗਤ ਜੀ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨਾਮ ਜਪਰੇ ਨੂੰ ਸਬਸਕ੍ਰਾਈਬ ਕਰੋ ਤੇ ਨੀਚੇ ਦਿੱਤੇ ਕਮੈਂਟ ਬਾਕਸ ਦੇ ਵਿੱਚ ਧੰਨਤਾ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਉਹਨਾਂ ਦੀ ਅਪਾਰ ਸਿੱਖਿਆਵਾਂ ਤੇ ਅਪਾਰ ਖੁਸ਼ੀਆਂ ਨੂੰ ਗ੍ਰਹਿਣ ਕਰੋ ਤੇ ਸੰਗਤ ਜੀ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਿੱਦਾਂ ਅਸੀਂ ਗੁਰੂ ਨਾਨਕ ਦੇਵ ਜੀ ਦੀਆਂ ਅਪਾਰ ਖੁਸ਼ੀਆਂ ਨੂੰ ਇਸ ਪੰਕਤੀ ਦੇ ਰਾਹੀਂ ਪ੍ਰਵਾਨ ਕਰ ਸਕਦੇ ਹਾਂ ਇੱਕ ਵਾਰ ਦੀ ਗੱਲ ਹੈ ਬਾਬਾ ਨੰਦ ਸਿੰਘ ਜੀ ਇੱਕ ਪਿੰਡ ਦੇ ਵਿੱਚ ਦੀਵਾਨ ਸੁਜਾ ਰਹੇ ਸੀ ਸੰਗਤਾਂ ਭਰਪੂਰ ਆਨੰਦ ਉਠਾ ਰਹੀਆਂ ਸੀ ਉਹਨਾਂ ਦੇ ਸ਼ਬਦ ਕੀਰਤਨ ਦਾ ਇਸੇ ਵਿੱਚ ਇੱਕ ਆਮ ਜਿਹਾ ਵਿਅਕਤੀ ਦੀਵਾਨ ਵਿੱਚ ਆਉਂਦਾ ਹੈ ਤੇ ਬਾਬਾ ਨੰਦ ਸਿੰਘ ਜੀ ਸੰਗਤ ਵਿੱਚ ਨਮਸਕਾਰ ਕਰਕੇ ਉੱਥੇ ਬੈਠ ਜਾਂਦਾ ਹੈ ਤੇ ਉੱਚੀ ਉੱਚੀ ਪੁੱਪਾ ਮਾਰ ਕੇ ਰੋਣ ਲੱਗ ਜਾਂਦਾ ਹੈ ਤੇ ਉਹ ਪੁੱਪਾ ਦੀ ਆਵਾਜ਼ ਜਦੋਂ ਬਾਬਾ ਅਨੰਤ ਸਿੰਘ ਜੀ ਦੇ ਕੰਨਾਂ ਵਿੱਚ ਪੈਂਦੀ ਹੈ ਤੇ ਫਿਰ ਬਾਬਾ ਜੀ ਪੁੱਛਦੇ ਨੇ ਕਿ ਭਾਈ ਤੂੰ ਕਿੱਥੋਂ ਆਇਆ ਹੈ ਤੂੰ ਕੌਣ ਹੈ ਫਿਰ ਸੰਗਤ ਦੇ ਵਿੱਚੋਂ ਉਹ ਵਿਅਕਤੀ ਹੋਰ ਜ਼ੀਚੀ ਰੋਣ ਲੱਗ ਜਾਂਦਾ ਹੈ ਤੇ ਉਹ ਦੱਸਦਾ ਹੈ ਕਿ ਉਹ ਨਾਲ ਦੇ ਪਿੰਡੋਂ ਆਇਆ ਹੈ ਤੇ ਫਿਰ ਬਾਬਾ ਜੀ ਪੁੱਛਦੇ ਨੇ ਭਾਈ ਤੂੰ ਕਿਉਂ ਰੋ ਰਿਹਾ ਹੈ ਤੇ ਉਹ ਦੱਸਦਾ ਹੈ कि बाबा जी मैं नाल ਦੇ ਪਿੰਡੋਂ ਆਇਆ ਤੇ ਬਾਬਾ ਜੀ ਪੁੱਛਦੇ ਆ ਕਿ ਤੂੰ ਕਿਉਂ ਰੋ ਰਿਹਾ ਆ ਭਾਈ ਤੇ ਉਹ ਹੱਥ ਜੋੜ ਕੇ ਬਾਬਾ ਜੀ ਨੂੰ ਖੜਾ ਹੋ ਜਾਂਦਾ ਤੇ ਕਹਿੰਦਾ ਕਿ ਬਾਬਾ ਜੀ ਮੈਂ ਬਹੁਤ ਗਰੀਬ ਆ ਮੇਰੇ ਪਰਿਵਾਰ ਵਿੱਚ ਤਾਂ ਗੁਜ਼ਾਰਾ ਕਰਦੇ ਬਹੁਤ ਮੁਸ਼ਕਿਲ ਹੈ ਤੇ ਬਾਬਾ ਜੀ ਅੱਜ ਮੇਰੀ ਧੀ ਦਾ ਵਿਆਹ ਹੈ ਵਿਆਹ ਦਾ ਤਾਂ ਜਲੂਸ ਨਿਕਲ ਰਿਹਾ ਵਾ ਅਸੀਂ ਸੋਚਿਆ ਸੀ ਕਿ ਵਿਆਹ ਦੇ ਵਿੱਚ ਪੰਜ ਲੋਕ ਆਉਣਗੇ ਪਰ ਲਾਰੇ ਦੀ ਸਾਈਡ ਤੋਂ ਉਹ ਤਾਂ ਵੱਧ ਬੰਦਾ ਆ ਗਿਆ ਤੇ ਫਿਰ ਹੁਣ ਮੈਂ ਕੀ ਕਰਾਂ ਤੇ ਇਹ ਬੋਲ ਕੇ ਉਹ ਸੰਗਤ ਵਿੱਚ ਉੱਚੀ ਉੱਚੀ ਰੋਣ ਲੱਗ ਪੈਂਦਾ ਹੈ ਮੈਂ ਬੜੀ ਮੁਸ਼ਕਿਲ ਚਾ ਬਾਬਾ ਜੀ ਪੰਜ ਲੋਕਾਂ ਦੇ ਭੋਜਨ ਅਤੇ ਪਾਣੀ ਦਾ ਪ੍ਰਬੰਧ ਕੀਤਾ ਸੀ ਹੁਣ ਤੁਸੀਂ ਹੀ ਦੱਸੋ ਬਾਬਾ ਜੀ ਮੈਂ ਕੀ ਕਰਾਂ ਕੀ ਕਰਾਂ ਬਾਬਾ ਜੀ ਮੇਰੇ ਕੋ ਤਾਂ ਹੁਣ ਮੈਂ ਬਹੁਤ ਮੁਸ਼ਕਿਲ ਚਾ ਤੇ ਫਿਰ ਇਹ ਕਹਿ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ ਤੇ ਬਾਬਾ ਨੰਦ ਸਿੰਘ ਜੀ ਦੇ ਅਗੇ ਸਨਮੁਖ ਹੋ ਕੇ ਉਹ ਭੀਖ ਮੰਗਦਾ ਹੈ ਕਿ ਬਾਬਾ ਜੀ ਮੈਂ ਤੁਹਾਡੀ ਸ਼ਰਨ ਚ ਆਇਆ ਤੁਹਾਨੂੰ ਪਤਾ ਮੈਂ ਬਹੁਤ ਗਰੀਬ ਹਾਂ ਬੇਨਤੀ ਹੈ ਕਿ ਇਸ ਗਰੀਬ ਉਤੇ ਮਿਹਰਬਾਨੀ ਕਰੋ ਇਹ ਗੱਲ ਸੁਣ ਕੇ ਬਾਬਾ ਨਾਨਕ ਸਿੰਘ ਜੀ ਸੰਗਤ ਵਿੱਚ ਬੋਲਣ ਲੱਗੇ ਕਿਹਾ ਕਿ ਸਭ ਤੋਂ ਪਹਿਲਾਂ ਤੁਸੀਂ ਰੋਣਾ ਬੰਦ ਕਰੋ ਇਸ ਨਾਲ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਨਾਨਕ ਪਾਛੀ ਦਾ ਆਸਰਾ ਜ਼ਰੂਰ ਲੈਣਾ ਚਾਹੀਦਾ ਹੈ ਇਹ ਗੱਲ ਸੁਣਾ ਕੇ ਬਾਬਾ ਨਾਨਕ ਸਿੰਘ ਜੀ ਉਸ ਵਿਅਕਤੀ ਨੂੰ ਮੁਸ਼ਕਿਲ ਚੁਗੱਡਲ ਨੇ ਸਤਿਗੁਰ ਅਗੇ ਅਰਦਾਸ ਕਰਦੇ ਹਨ ਤੇ ਹੱਥ ਜੋੜ ਕੇ ਬਾਬਾ ਨਾਨਕ ਸਿੰਘ ਜੀ ਸਾਹਮਣੇ ਖੜੇ ਹੋ ਜਾਂਦੇ ਹਨ ਤੇ ਆਪਣੀ ਗੱਲ ਦੇ ਵਿੱਚੋਂ ਇੱਕ ਪੱਲਾ ਗੱਡ ਕੇ ਆਪਣੇ ਮੱਥੇ ਤੇ ਲਾ ਕੇ ਗੁਨਾਨਤ ਪਾਸ਼ਾ ਜੀ ਅਗੇ ਅਰਦਾਸ ਕਰਕੇ ਉਸ ਬੰਦੇ ਨੂੰ ਦੇ ਦਿੰਦੇ ਹਨ ਫਿਰ ਉਸ ਨੂੰ ਕਹਿੰਦੇ ਹਨ ਕਿ ਜਦੋਂ ਤੂੰ ਜਾਏਂਗਾ ਜਿਸ ਪ੍ਰਾਦ ਦੇ ਵਿੱਚ ਭੋਜਨ ਬਣ ਰਿਹਾ ਹੈ ਉਹਦੇ ਉੱਤੇ ਕੱਪੜਾ ਰੱਖ ਕੇ ਗੁਰਨਾਨਕ ਪਾਸ਼ਾ ਜੀ ਜਗੇ ਅਰਦਾਸ ਕਰਨੀ ਹੈ ਕਿ ਤੁਸੀਂ ਹੀ ਵਰਤੋਣਾ ਹੈ ਤੇ ਤੁਸੀਂ ਹੀ ਬਖਸ਼ਾਉਣਾ ਹੈ ਤੇ ਇਹ ਕਹਿ ਕੇ ਤੂੰ ਭੋਜਨ ਛਕਾਉਣ ਲੱਗ ਜੀ ਤੇ ਤੇਰਾ ਕੋਈ ਵੀ ਕੰਮ ਨਹੀਂ ਰੁਕੂਗਾ ਇਸ ਕਪੜਾ ਮੱਥੇ ਸੇ ਲਾ ਕੇ RAM DIT ਉਸ ਨੂੰ ਆਪਣੇ ਪਿੰਡ ਲੈ ਜਾਂਦਾ ਹੈ ਤੇ ਉੱਥੇ ਜਾ ਕੇ ਜਿਸ ਪਰਾਤ ਦੇ ਵਿੱਚ ਭੋਜਨ ਪਿਆ ਹੁੰਦਾ ਹੈ ਉਸ ਦੇ ਉੱਤੇ ਰੱਖ ਕੇ ਵਰਤੋਣਾ ਸ਼ੁਰੂ ਕਰ ਦਿੰਦੇ ਹਨ ਤੇ ਦੇਖੋ ਬੱਬਾ ਨੰਦ ਸਿੰਘ ਜੀ ਦੀ ਕਹੀ ਗੱਲ ਗੁਰਨਾਨਕ ਪਾਤਸ਼ਾਹੀ ਨੇ ਉਸ ਦੇ ਉੱਤੇ ਬਹੁਤ ਮਿਹਰ ਕੀਤੀ ਤੇ ਜਿਵੇਂ ਜਿਵੇਂ ਭੋਜਨ ਵਰਤਾਇਆ ਗਿਆ ਭੋਜਨ ਕਿਆ ਹੀ ਨਹੀਂ ਭੋਜਨ ਬਾਰ-ਬਾਰ ਉਸ ਪ੍ਰਾਤ ਦੇ ਵਿੱਚ ਉਸੇ ਥੋੜੇ ਜਿਹੇ ਭੋਜਨ ਨੂੰ ਇੰਨਾ ਬਰਕਤਾਂ ਵਿੱਚ ਪੈ ਜਾਂਦਾ ਹੈ ਕਿ 100 ਬੰਦੇ ਬਰਾਤ ਦੇ 50 ਬੰਦੇ ਘਰੀਲੂ ਉਸ ਨੂੰ ਨੰਦ ਨਾ ਛੱਕਦੇ ਨੇ ਤੇ ਇਹੀ ਅਸੀਂ ਕਹਿਣਾ ਚਾਹੁੰਦੇ ਸੀ ਇਸ ਕਹਾਣੀ ਦੇ ذریعے ਕਿ ਜਦੋਂ ਵੀ ਤੁਸੀਂ ਨਾਮ ਜਪਣਾ ਹੈ ਜਾਂ ਰੱਬ ਦਾ ਨਾਮ ਲੈਣਾ ਹੈ ਤੇ ਗੁਰੂ ਨਾਨਕ ਦੇਵ ਜੀ ਦੇ ਅੰਗ ਸੰਗ ਸਹਾਈ ਮੰਨ ਕੇ ਆਪਣੇ ਸਾਰੇ ਕਾਰਜ ਰਾਸ ਕਰਨੇ ਹਨ ਜੇਕਰ ਤੁਸੀਂ ਸੱਚੇ ਦਿਲ ਨਾਲ ਗੁਰੂ ਪਾਤਸ਼ਾਹ ਜੀ ਜੀਰਦਾਸ ਕਰੋਗੇ ਤੇ ਤੁਹਾਡਾ ਕੋਈ ਵੀ ਕੰਮ ਨਹੀਂ ਰੁਕੇਗਾ ਮਹਾਪੁਰਸ਼ ਕਹਿੰਦੇ ਹਨ ਕਿ ਮਹਾਰਾਜ ਜੀ ਦਾ ਜੇ ਆਸਰਾ ਲੈਣੇ ਹੈ ਤੇ ਤੁਹਾਨੂੰ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੀ ਤਾਕਤ ਮਿਲਦੀ ਹੈ ਪਾਠ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹਮੇਸ਼ਾ ਸਤਿਗੁਰੂ ਦੇ ਅਰਦਾਸ ਕਰੋ ਕਿ ਗੁਰੂ ਜੀ ਤੁਸੀਂ ਸਾਨੂੰ ਇਸ ਜੋਗੇ ਬਣਾਇ ਸਾਨੂੰ ਪੜਨ ਦੀ ਸਾਨੂੰ ਉਚਾਰਨ ਦੀ ਸਮਰਥਾ ਬਖਸ਼ਣੀ ਹੈ ਤੇ ਜੇ ਤੁਹਾਡਾ ਬਹੁਤ ਵੱਡਾ ਕੋਈ ਕੰਮ ਰੁਕਿਆ ਹੈ ਤੁਸੀਂ 108 ਵਾਰ ਜਪਜੀ ਸਾਹਿਬ ਦਾ ਪਾਠ ਦਾ ਜਾਪ ਕਰਨਾ ਹੈ ਇਸ ਤੋਂ ਬਾਅਦ ਤੁਹਾਡੀ ਬੰਦ ਹੋਈਆਂ ਦੁਕਾਨਾਂ ਵੀ ਖੁੱਲ ਜਾਣਗੀਆਂ ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਕਦੀ ਵੀ ਕੋਈ ਰੁਕਾਵਟ ਨਹੀਂ ਪਵੇਗੀ ਫਿਰ ਜਦੋਂ ਵੀ ਰੱਖਣਾ ਹੈ ਸਭ ਤੋਂ ਪਹਿਲਾਂ ਤੁਹਾਨੂੰ ਗੁਰਦਾਨਕ ਪਾਸ਼ੇ ਦਾ ਆਸਰਾ ਲੈ ਕੇ ਹੀ ਕੁਝ ਰੱਖਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਗੱਲ ਕਰਾਂਗੇ ਸਿੱਖ ਰਹਿਤ ਮਰਿਆਦਾ ਸਿੱਖਾਂ ਦੀ ਆਮ ਰਹਿਣੀ ਕਿਤ ਵਿਰਥ ਗੁਰਮਤ ਅਨਸਾਰ ਹੋਵੇ ਗੁਰਮਤ ਮਤਲਬ ਇਹੇ ਕਾਲਪੁਰ ਤੋਂ علاوہ ਕਿਸੇ ਵੀ ਦੇਵੀ ਦੇਵਤੇ ਦੀ ਆਪਾਂ ਉਪਾਸਨਾ ਨਹੀਂ ਕਰਨੀ ਆਪਣੀ ਮੁਕਤੀ ਦਾ ਦਾਤ ਤੇ ਇਸ਼ਟ ਕੇਵਲ 10 ਗੁਰੂ ਸਹਿਬਾਨ ਸ੍ਰੀ ਗੁਰੂ ਰਣ ਸਾਹਿਬ ਜੀ ਅਤੇ ਗੁਰੂ ਸਹਿਬਾਨਾਂ ਦੀ ਬਾਣੀ ਹੈ 10 ਗੁਰੂ ਸਹਿਬਾਨ ਇੱਕੋ ਜੋਤ ਦਾ ਪ੍ਰਕਾਸ਼ ਰੂਪ ਕਰਕੇ ਮੰਨਣਾ ਜਾਤ ਪਾਤ ਛੂਤ ਜੰਤਰ ਮੰਤਰ ਤੰਤਰ ਸਗਨ ਤੇਤ ਮਹੂਰਤ ਗ੍ਰਹ ाद खे पिंड पत्तल दीवे किरिया करम तो आप दूर रहना है हूमे तर्पण सिख सूत एकदश पूछी आते वर्त तिलक जनेऊ तुलसी माला मठ मड़ी मूर्ति पूजा आदि परम रूपा कर्मों उत्ते निश्चय नहीं करना गुरु स्थान तो छूट किसे अन्य धर्म दे तीर्थ ये तामनु अपना स्थान नहीं मानना पीर ब्राह्मण पुछण सुखण वेद शास्त्र कुरान आद उत्ते नीचे नहीं करना हाँ आम बात भी रही अनुमति ग्रंथा दा पढ़ना योग है गुरु ने सानू किसी भी धर्म में नरादर करने नहीं कहा गुरुआ ने सारे धर्मानो एक बराबर कहा है ਬਸ ਮੂਰਤੀ ਪੂਜਾ ਤੇ ਮੜੀਆਂ ਦਾ ਖੰਡਨ ਕੀਤਾ ਹੈ ਖਾਲਸਾ ਸਾਰੇ ਮੱਤਾਂ ਤੋਂ ਨਿਆਰਾ ਰਹੇ ਪਰ ਕਿਸੇ ਅੰਤਰਮੀ ਦੇ ਦਿਲ ਨਾ ਦੁਖਾਵੇ ਹਰ ਇੱਕ ਕੰਮ ਕਰਨ ਤੋਂ ਪਹਿਲਾਂ ਵਾਹਿਗੁਰੂ ਅੱਗੇ ਅਰਦਾਸ ਕਰੇ ਸਭ ਦਾ ਸਰਬੱਤ ਭਲਾ ਮੰਗੇ ਸਿੱਖ ਲਈ ਗੁਰਮੁਖੀ ਵਿਦਿਆ ਪੜ੍ਹਨੀ ਜ਼ਰੂਰੀ ਹੈ ਔਰ ਵਿਦਿਆ ਹੋਰ ਵਿਦਿਆ ਵੀ ਬਹੁਤ ਜ਼ਰੂਰੀ ਹੈ ਸਿੱਖ ਸਿੰਘਾਂ ਦੇ ਵਿੱਚ ਹਰ ਕਿਸਮ ਦੀ ਵਿੱਤਿਆ ਪ੍ਰਾਪਤੀ ਹੋਣੀ ਚਾਹੀਦੀ ਹੈ। ਹਰ ਸੰਤਨ ਨੂੰ ਗੁਰਮੁਖੀ ਦੀ ਵਿਦਿਆ ਦੇਵੋਣੀ ਸਿੱਖ ਦਾ ਫਰਜ਼ ਹੈ। ਕਿਸ ਲੜਕੇ ਕੇ ਜੋ ਹੋਏ ਸੋ ਉਹਨਾਂ ਦਾ ਬੁਰਾ ਨਾਮ ਮੰਗੇ। ਕੇਸ ਉਹ ਵੀ ਰੱਖੇ, ਨਾਮ ਸਿੰਘ ਰੱਖੇ, ਸਿੱਖ ਆਪਣੇ ਲੜਕੇ ਲੜਕੀਆਂ ਦੇ ਕੇਸ ਸਾਬਤ ਰੱਖੇ। ਸਿੱਖ ਪੰਗ ਉਫੀਮ ਸ਼ਰਾਬ ਤੰਬਾਕੂ ਆਦੀ ਨਸ਼ੇ ਨਾ ਵਰਤੇ ਸਿਰਫ ਨਾਮ ਦਾ ਨਸ਼ਾ ਸਿਰਫ ਉਹਦੀ ਬੰਦਗੀ ਗੁਰਬਾਣੀ ਜੋ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਉਸ ਅਕਾਲ ਪੁਰਖ ਨੂੰ ਜੋੜਨ ਵਾਲੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਦਰ ਕਰਨਾ ਸਿੱਖ ਮਰਦ अथवा ਇਸਤਰੀਆਂ ਨੂੰ ਨੱਕ ਕੰਨ ਛੇਦਣੇ ਮਨਾ ਨਹੀਂ ਗੁਰੂ ਕੇ ਸਿੱਖ ਸਿਰਫ ਕਿਰਤ ਦੀ ਕਮਾਈ ਨਾਲ ਹੀ ਆਪਣਾ ਜੀਵਨ ਬਤੀਤ ਕਰਨਗੇ ਹਮੇਸ਼ਾ ਆਪਣੀ ਕਿਰਤ ਦੀ ਕਮਾਈ 'ਚੋਂ ਦਸਵੰਦ ਗਰੀਬ ਦੀ ਗੋਲਕ 'ਚ ਪਾਉਣਗੇ ਗਰੀਬ ਦੀ ਗੋਲਕ ਮਤਲਬ ਕਿ ਗੁਰੂ ਦੀ ਗੋਲਕ ਚੋਰੀ ਯਾਰੀ ਨਾ ਕਰਨਗੇ ਜੂਆ ਨਾ ਖੇਡਣਗੇ ਗੁਰੂ ਦੇ ਸਿੱਖ ਜਨਮ ਤੋਂ ਲੈ ਕੇ ਮਰਨ ਤੱਕ ਗੁਰੂ ਮਰਿਆਦਾ 'ਚ ਰਹਿਣਗੇ ਗੁਰੂ ਕੇ ਸਿੱਖ ਔਰ ਸਿੱਖ ਜੋ ਆਪਣਾ ਜੀਵਨ ਸਾਤਾ ਤੇ ਪਿਆਰ ਵੰਡਾਣਾ ਰੱਖਣਗੇ ਸਿੱਖ स्त्रੀਆਂ ਲਈ ਪਰਦਾ ਜਾਂ ਕੁੰਡ ਕਰਨਾ ਉਚਿਤ ਨਹੀਂ ਸਿੱਖਾਂ ਲਈ ਕਿ ਸ਼ਹਿਰੇ ਤੇ ਦਸਤਾਰ ਤੋਂ ਛੋਟ ਪੁਸ਼ਾਕ ਸਵੰਦੀ ਬਾਕੀ ਕੋਈ ਪਾਬੰਦੀ ਨਹੀਂ ਸਿੱਖ ਇਸਤਰੀ ਦਸਤਾਰ ਸਜਾਏ ਜਾਂ ਨਾ ਸਜਾਏ ਦੋਵੇਂ ਹੀ ਠੀਕ ਨੇ ਬਸ ਸਿਰ ਟੱਕੇ ਰੱਖਣਾ ਇਹਨੇ ਸਾਡੇ ਗੁਰੂ ਸਾਹਿਬਾਨ ਦੀਆਂ ਦਿੱਤੀਆਂ ਕੁਝ ਰਹਿਤ ਸਿੱਖ ਰਹਿਤ ਮਰਿਆਦਾ ਜੀਣਾ ਨੂੰ ਆਪਾਂ ਨੂੰ ਮੰਨ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਬਾਕੀ ਸਾਧ ਸੰਗਤ ਜੀ ਆਪਾਂ ਅਗਲੀ ਵੀਡੀਓ ਵਿੱਚ ਮਿਲਾਂਗੇ। ਹੋਰ ਵੱਧ ਤੋਂ ਵੱਧ ਆਪਣੇ ਸਿੱਖ ਇਤਿਹਾਸ ਬਾਰੇ ਜਾਣੂ ਕਰਵਾਵਾਂਗੇ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੋਰ ਵੱਧ ਤੋਂ ਵੱਧ ਸਾਡੀ ਸਿੱਖ ਮਰਿਆਦਾਨ ਨੂੰ ਜਾਣਨ ਲਈ ਆਪਣੇ ਬੱਚਿਆਂ ਨੂੰ ਸੁਣਾਉਣ ਲਈ ਚੈਨਲ ਸਬਸਕ੍ਰਾਈਬ ਕਰੋ ਤੇ ਕਮੈਂਟ ਦੇ ਵਿੱਚ ਧੰਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਸ਼ਾ ਲਿਖ ਕੇ ਕਮੈਂਟ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ